ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦੇਸ਼ ਦੇ ਸਭ ਤੋਂ ਵੱਡੇ ਬੈਂਕ ਐਸ ਬੀ I ਦੀ ਚਾਰ ਸਪੈਸ਼ਲ ਸਕੀਮਾਂ, ਦੋ ਸਾਲ 'ਚ ਬਣ ਜਾਓਗੇ ਅਮੀਰ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ, ਦੇਸ਼ ਦੇ ਸਭ ਤੋਂ ਵੱਡੇ ਜਨਤਕ ਖੇਤਰ 'ਚ bank State Bank of India ਦੇ ਗਾਹਕਾਂ ਦੀਆਂ ਜ਼ਰੂਰਤੀ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਈ ਯੋਜਨਾਵਾਂ ਲਾਂਚ ਕੀਤੀਆਂ ਹਨ। ਹਾਲ ਹੀ ਵਿੱਚ ਐਸ ਬੀ I ਤੇ ਅੰਤਿਮ ਵ੍ਰਿਸ਼ਟੀ ਯੋਜਨਾ ਸ਼ੁਰੂ ਕੀਤੀ ਗਈ ਹੈ। ਪਹਿਲੀ S B I Amrit Kalash, S B I Sarvottam WeCare ਅਤੇ ਹੁਣ ਅੰਮ੍ਰਿਤ ਵ੍ਰਿਸ਼ਟੀ ਨੂੰ ਜੋੜਿਆ ਗਿਆ ਹੈ। ਇਸ ਦੇ ਨਾਲ ਹੀ ਇੱਥੇ ਜਾਣੋ ਸਾਰੀਆਂ ਚਾਰ ਸਕੀਮਾਂ ਦੇ ਫਾਇਦੇ। ਐਸ ਬੀ I ਅੰਮ੍ਰਿਤ ਅੰਤਿਮ ਕਲਸ਼ ਦੀ ਆਖਰੀ ਮਿਤੀ। ਇਸ ਦੇ ਨਾਲ ਹੀ ਅੰਮ੍ਰਿਤ ਕਲਸ਼ ਦੀ ਆਖਰੀ ਮਿਤੀ ਵੀ ਦੱਸੀ ਜਾਵੇਗੀ। ਅੰਮ੍ਰਿਤ ਕਲਸ਼ ਦੀ ਆਖਰੀ ਮਿਤੀ ਤੀਹ ਸਤੰਬਰ ਦੋ ਹਜ਼ਾਰ ਚੌਵੀ ਦਿੱਤੀ ਗਈ ਹੈ। ਸੱਤ ਪੁਆਇੰਟ ਦਸ ਫੀਸਦ ਵਿਆਜ ਦੇ ਰਹੇ ਹੈ ਐਸ ਬੀ I ਦੀ ਇਹ ਵੱਡੀ ਸਕੀਮ ਨੂੰ, ਜਿਸ ਵਿੱਚ ਚਾਰ ਸੌ ਦਿਨ ਦੀ ਐਫ ਡੀ ਅਤੇ ਸੱਤ ਪੁਆਇੰਟ ਦਸ ਫੀਸਦ ਵਿਆਜ ਦਿੱਤੀ ਜਾਵੇਗੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।